ਸੈਂਟਰ ਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਤੇ ਸੈਂਟਰ ਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਗੰਦਾ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਲੋਕਾਂ ਦੀ ਨਾ ਸਾਰ ਲੈਣ ਵਾਲਾ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਤੇ ਸੈਂਟਰ ਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪਿੰਡ ਕੋਟਲੇ ਗੁੱਜਰਾਂ ਨੂੰ ਸਹੂਲਤਾਂ ਤੋਂ ਸੱਖਣਾ ਰੱਖਣ ਵਾਲਾ ਪ੍ਰਸ਼ਾਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕੁਲਵੰਤ ਸਿੰਘ ਕੋਟਲਾ ਗੁੱਜਰਾਂ, ਪ੍ਰਧਾਨ ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ, ਬਲਾਕ ਮਜੀਠਾ ਦਾ ਪਿੰਡ ਕੋਟਲਾ ਗੁੱਜਰਾਂ ਵਾ ਹਲਕੇ ਮਜੀਠੇ ਦਾ। ਸੋ ਅੱਜ ਆਪਾਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਦੱਸਣਾ ਚਾਹੁੰਦੇ ਆ ਕਿ ਸਾਡਾ ਪਿੰਡ ਕੋਟਲਾ ਗੁੱਜਰਾਂ ਬਹੁਤ ਸਾਰੀਆਂ ਸਹੂਲਤਾਂ ਤੋਂ ਸੱਖਣਾ ਆ। ਇਹ ਪਿੰਡ ਜਦੋਂ ਅੰਗਰੇਜ਼ ਦਾ ਰਾਜ ਸੀਗਾ, ਉਦੋਂ ਇਸ ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਇੱਕ ਸਰਕਾਰੀ ਸਕੂਲ ਆਇਆ। ਦੂਸਰਾ ਸਾਡੇ ਪਿੰਡ ਵਿੱਚ ਸਭ ਤੋਂ ਵੱਡਾ ਇਲਾਕੇ 'ਚ ਇੱਕ ਨੰਬਰ ਦਾ ਆਫਰ ਸੀਗਾ ਜਿਹੜਾ ਸਾਡੇ ਪਿੰਡ ਵਿੱਚ ਇੱਥੇ ਸਟੇਸ਼ਨ ਕੋਟਲਾ ਗੁੱਜਰਾਂ ਸੀਗਾ। ਤੀਜਾ ਇੱਥੇ ਸਭ ਤੋਂ ਵੱਡਾ ਆਫਰ ਸੀਗਾ ਕਿ ਸਾਡੇ ਪਿੰਡ ਕੋਟਲਾ ਗੁੱਜਰਾਂ ਦੇ ਵਿੱਚ ਇੱਕ ਬੱਸ ਅੱਡਾ ਵੀ ਸੀਗਾ। ਅੱਜ ਗੱਲ ਕਰ ਲਈਏ ਕਿ ਪਿੰਡ ਦੇ ਵਿੱਚ ਨਾ ਤਾਂ ਸਟੇਸ਼ਨ ਦੇ ਉੱਤੇ ਰੇਲ ਰੁਕ ਰਹੀ ਆ, ਉੱਤੇ ਉੱਤੋਂ ਜਿਹੜੇ ਅੰਗਰੇਜ਼ ਦੇ ਵੇਲੇ ਦੇ ਲੱਗੇ ਹੋਏ ਅਰਜਨ ਦੇ ਬੂਟੇ ਸੀ ਬਹੁਤ ਜ਼ਿਆਦਾ ਮਹਿੰਗੇ, ਉਹ ਵੀ ਕੋਈ ਉੱਥੋਂ ਚੁੱਕ ਕੇ ਚੋਰੀ ਕਰਕੇ ਲੈ ਗਿਆ ਸਰਕਾਰੀ ਅਮਲੇ ਫੈਮਲੇ ਦੀ ਨੀਤੀ ਦੇ ਤਹਿਤ। ਤੇ ਜਿਹੜਾ ਵੱਡੀ ਗੱਲ ਅੱਜ ਮੈਂ ਗੱਲ ਕਰ ਲਵਾਂ, ਉਹ ਮੈਂ ਬਾਅਦ ਚ ਗੱਲ ਕਰੂੰਗਾ। ਪਿੰਡ ਕੋਟਲਾ ਗੁੱਜਰਾਂ ਦਾ ਸਕੂਲ ਜਿਹੜਾ ਉਹ ਵੀ ਸਹੂਲਤਾਂ ਤੋਂ ਸੱਖਣਾ ਪਿਆ ਵਾ। ਤੇ ਪਿੰਡ ਦਾ ਜਿਹੜਾ ਅੱਜ ਆਲੇ ਦੁਆਲੇ ਦੀ ਗੱਲ ਕਰੀਏ, ਪਿੰਡ ਦੇ ਆਲੇ ਦੁਆਲੇ ਦੇ ਆ ਵੇਖ ਲਓ ਕਿੰਨਾ ਪਾਣੀ ਪਿੰਡ ਦੇ ਵਿੱਚ ਜਮ੍ਹਾਂ ਪਿਆ ਵਾ। ਇੱਥੇ ਲੋਕਾਂ ਦਾ ਲੰਘਣਾ ਜਿਹੜਾ ਮੁਸ਼ਕਲ ਹੋਇਆ ਪਿਆ ਵਾ। ਇਹ ਪਿੰਡ ਨਾਲ ਪਤਾ ਨਹੀਂ ਕਿ ਇਹ ਸਰਕਾਰਾਂ ਜਿਹੜੀਆਂ ਸਮੇਂ-ਸਮੇਂ ਮੁਤਾਬਕ ਸਰਕਾਰਾਂ ਆਉਂਦੀਆਂ, ਕਾਂਗਰਸ ਸਰਕਾਰ ਵੀ ਆਈ ਆ, ਬਾਦਲਾਂ ਦੀ ਸਰਕਾਰ ਵੀ ਆਈ ਆ, ਤੇ ਇੱਥੇ ਹੁਣ ਆਮ ਆਦਮੀ ਪਾਰਟੀ ਦੀ ਵੀ ਸਰਕਾਰ ਆ ਤੇ ਸੈਂਟਰ ਦੇ ਵਿੱਚ ਬੀਜੇਪੀ ਦੀ ਵੀ ਸਰਕਾਰ ਆ। ਮੈਂ ਪਿੰਡ ਦੇ ਵਿੱਚ ਸਿਆਸੀ ਤੌਰ ਤੇ ਕਿਸੇ ਦੇ ਉੱਤੇ ਤੰਦ ਨਹੀਂ ਕੱਸਣਾ ਚਾਹੁੰਦਾ, ਪਰ ਮੈਂ ਸਰਕਾਰਾਂ ਨੂੰ ਚੇਤਾ ਦਿਵਾਉਣਾ ਚਾਹੁੰਦਾ ਕਿ ਇਸ ਪਿੰਡ ਦੇ ਵਿੱਚ ਕੀ ਗੱਲ ਸਰ ਮਤਲਬ ਕਿਹੜੀ ਗੱਲੋਂ ਇਸ ਸਰਕਾਰ ਨੂੰ ਸਹੂਲਤਾਂ ਤੋਂ ਸੱਖਣਾ ਰੱਖਿਆ ਜਾ ਰਿਹਾ ਵਾ। ਇਸ ਪਿੰਡ ਦੇ ਵਿੱਚ ਪਿੰਡ 'ਚ ਆਉਂਦਿਆਂ ਸਾਰ ਹੀ ਲੋਕਾਂ ਨੂੰ ਪਹਿਲਾਂ ਪੈਰ ਧੋਣੇ ਪੈਂਦੇ ਆ ਤੇ ਫਿਰ ਪਿੰਡ ਦੇ ਵਿੱਚ ਵੜਨਾ ਪੈਂਦਾ ਵਾ। ਉਧਰਲੇ ਬੰਨੇ ਜਾਈਏ, ਉਧਰਲੇ ਬੰਨੇ ਵੀ ਇਦਾਂ ਹੀ ਛੱਪੜਾਂ ਦੇ ਵਿੱਚ ਇੰਨਾ ਜ਼ਿਆਦਾ ਗੰਦ ਚੜਿਆ ਹੋਇਆ ਵਾ, ਛੱਪੜ ਜਿਹੜੇ ਆ ਉਹ ਖਾਲਣ ਵਾਲੇ ਪਏ ਆ, ਇਹਨਾਂ ਦੇ ਵਿੱਚ ਲਿਫਾਫੇ ਤੇ ਇਹ ਇੰਨਾ ਕੂੜਾ ਕਰਕਟ ਪਿਆ ਵਾ ਕਿ ਜਿਹਦੇ ਨਾਲ ਇਹਦੇ ਵਿੱਚ ਰਹਿਣ ਵਾਲੇ ਪੰਛੀ ਵੀ ਮੇਰਾ ਖਿਆਲ ਬਿਮਾਰ ਹੋ ਕੇ ਮਰ ਰਹੇ ਹੋਣਗੇ। ਪਾਣੀ ਤੋਂ ਵੀ ਲੋਕ ਜਿਹੜੇ ਆ ਮਤਲਬ ਕਿ ਪੀਣ ਵਾਲੇ ਪਾਣੀ ਜਿਹੜੇ ਸਾਡੇ ਪਿੰਡ ਦੇ ਅੱਤ ਗੰਦੇ ਤੋਂ ਗੰਦੇ ਹੋ ਚੁੱਕੇ ਆ, ਲੋਕ ਕੈਂਸਰ ਦੀਆਂ ਬਿਮਾਰੀਆਂ ਦੇ ਵਿੱਚ ਘਿਰ ਜਾਣਗੇ, ਕਾਲੇ ਪੀਲੀਏ ਦੇ ਵਿੱਚ ਘਿਰੇ ਹੋਏ ਆ। ਸੋ ਆਹ ਜਿਹੜਾ ਪਾਣੀ ਆ, ਇਸ ਦੇ ਸੰਬੰਧ ਵਿੱਚ ਮੈਂ ਸਰਕਾਰਾਂ ਨੂੰ ਇਹ ਡੀਸੀ ਸਾਹਿਬ ਨੂੰ ਵੀ ਦੱਸਣਾ ਚਾਹੁੰਦਾ ਵਾਂ ਵੀ ਇਹ ਪਿੰਡ ਦਾ ਜਿਹੜਾ ਵਾ ਕੋਈ ਪੁਖਤਾ ਪ੍ਰਬੰਧ ਪਾਣੀ ਦਾ ਕੀਤਾ ਜਾਵੇ। ਇਹ ਪਾਣੀ ਜਿਹੜਾ ਪਿੰਡ ਦਾ ਕਿਸੇ ਬੰਨੇ ਨਿਕਾਸ ਨਹੀਂ ਹੈਗਾ ਇਹਨਾਂ ਛੱਪੜਾਂ ਤੋਂ ਸਿਵਾ। ਆਓ ਸਮਾਂ ਸੀਗਾ ਜਦੋਂ ਛੱਪੜਾਂ ਦੇ ਵਿੱਚ ਸਰ ਜਾਂਦਾ ਸੀ, ਜਦੋਂ ਨਲਕੇ ਦੇ ਨਾਲ ਲੋਕ ਪਾਣੀ ਕੱਢਦੇ ਸੀ। ਅੱਜ ਸਮਰਸੀਬਲ ਬੋਰ ਲੱਗੇ ਹੋਏ ਨੇ, ਪਾਣੀ ਅਹ, ਬੇਵਜ੍ਹਾ ਹੀ ਵੱਧ ਤੋਂ ਵੱਧ ਨਿਕਲ ਜਾਂਦਾ, ਜਿਹਦੇ ਨਾਲ ਇਹ ਪਾਣੀ ਜਿਹੜੇ ਆ, ਇਹ ਹਾਲੇ ਮੀਂਹ ਨਹੀਂ ਗੇ ਪਏ ਹੈਗੇ ਤੇ ਤਾਂ ਵੀ ਇੱਥੋਂ ਤੱਕ ਪਾਣੀ ਚੜ੍ਹ ਗਿਆ, ਤੇ ਜਦੋਂ ਮੀਂਹ ਪੈਣੇ ਆ ਉਦੋਂ ਪਤਾ ਨਹੀਂ ਕੀ ਹੋਣਾ ਵਾ। ਹੁਣ ਇੱਥੇ ਸਰਦਾਰ ਨਰੈਸ ਹੋਣਾ ਦੀ ਪੈਲੀ ਦੇ ਵਿੱਚ ਸਾਰਾ ਪਾਣੀ ਜਾ ਰਿਹਾ ਸੀ। ਇਹਨਾਂ ਵਿਚਾਰਿਆਂ ਨੇ ਵੀ ਆਪਣੀ ਆ ਦੁਆਲੇ ਦੁਆਲੇ ਵੱਟ ਮਾਰੀ ਹੋਈ ਆ ਵੀ ਸਾਡੀ ਫਸਲ ਨਾ ਖਰਾਬ ਹੋਵੇ, ਤੇ ਇੱਧਰ ਪਾਣੀ ਜਿਹੜਾ ਵਾ ਡੱਕੇ ਲੱਗਿਆ ਪਿਆ ਵਾ, ਛੱਪੜ ਜਿਹੜੇ ਉਤਾਰੇ ਲੱਗੇ ਪਏ। ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਇਹ ਪਿੰਡ ਦਾ ਜਿਹੜਾ ਨਿਕਾਸ ਆ ਉਹ ਕਿਸੇ ਤਰ੍ਹਾਂ ਕੱਢਿਆ ਜਾਵੇ, ਪਾਣੀ ਦਾ ਮਸਲਾ ਹੱਲ ਜਿਹੜਾ ਕੀਤਾ ਜਾਵੇ। ਜੇ ਲੋਕਾਂ ਦੇ ਵਿੱਚ ਬਿਮਾਰੀ ਆਈ, ਲੋਕ ਭਿਆਨਕ ਬਿਮਾਰੀਆਂ ਨਾਲ ਮਰੇ, ਤੇ ਫਿਰ ਸਰਕਾਰਾਂ ਹੀ ਜ਼ਿੰਮੇਵਾਰ ਹੋਣਗੀਆਂ।
ਭਾਈ, ਪਿੰਡ ਦੀ ਨਿਕਾਸੀ ਦਾ ਹਾਲਤ ਵੇਖੋ ਵੀ ਜੋ ਅੱਜ ਤੋਂ ਕੁੜੀਆਂ ਚਾਲੀ ਸਾਲਾਂ ਤੋਂ ਕੋਈ ਪਾਣੀ ਦਾ ਨਿਕਾਸ ਨਹੀਂ, ਬਹੁਤ ਬੁਰਾ ਹਾਲ, ਬਿਮਾਰੀਆਂ ਦਾ ਸ਼ਿਕਾਰ ਹੋ ਰਿਹਾ। ਜੇ ਘਰਾਂ ਵਾਲਿਆਂ ਦੇ ਘਰਾਂ ਦੇ ਵਿੱਚ ਪਾਣੀ ਵੜਿਆ, ਇਹ ਕਿੱਥੇ ਜਾਣ? ਇਸ ਟਾਈਮ ਪ੍ਰਸ਼ਾਸਨ ਦੱਸੇ ਨਾ ਵੀ ਇਹ ਜਾਣ ਕਿੱਧਰ ਨੂੰ, ਕੋਟਲੇ ਗੁੱਜਰਾਂ ਵਾਲੇ ਕਿੱਧਰ ਨੂੰ ਜਾਣ। ਮਜੀਠੇ ਹਲਕੇ ਦੇ ਵਿੱਚੋਂ ਕੋਟਲੇ ਗੁੱਜਰਾਂ ਦੀ ਬਹੁਤ ਨਾਜ਼ੁਕ ਹਾਲਤ ਆ, ਇੱਕ ਪਾਣੀ ਦੇ ਨਿਕਾਸ ਕੋਲੋਂ ਬਹੁਤ ਹੀ ਮੰਦੀ ਹਾਲਤ ਹੈ, ਜਿਹਨੂੰ ਕਹੀ ਜਾ ਰਹੀ ਤਰਸਯੋਗ ਆ ਹਾਲਤ ਜਿਹੜੀ ਆ। ਇਹ ਪ੍ਰਸ਼ਾਸਨ ਨੂੰ ਚਾਹੀਦਾ।
ਆ ਤੁਹਾਡੇ ਡੰਗਰ ਬੱਝੇ, ਡੰਗਰ ਬੱਝੇ ਨੇ ਪਾਣੀ 'ਚ ਜੀ?
ਹਾਂਜੀ, ਆ ਵੇਖੋ, ਆ ਮਾਲ ਬੱਝਾ ਹੋਇਆ ਪਾਣੀ, ਘਰਾਂ ਦੇ ਵਿੱਚ ਪਾਣੀ ਦੇ ਡੁੱਬੇ ਪਏ, ਛੋਟੇ ਛੋਟੇ ਬੱਚੇ ਆ ਦਰਵਾਜ਼ਿਆਂ ਦੇ ਵਿੱਚ ਅੰਦਰ ਬਾਹਰ ਖਲੋਤੇ। ਇਹ ਕਿੱਧਰ ਨੂੰ ਜਾਣ ਕੋਟਲਾ ਗੁੱਜਰਾਂ, ਕਿੱਧਰ ਨੂੰ? ਇਹ ਪ੍ਰਸ਼ਾਸਨ ਇਹ ਸੋਚੇ ਆਣ ਕੇ, ਇਹ ਵੇਖ ਕੇ ਇਹ ਕਿੰਨੀ ਤਰਸਯੋਗ ਹਾਲਤ ਹੋ ਰਹੀ ਆ ਇਹ ਆਪ।
ਵਿਕਾਸ ਬਹੁਤ ਗਲਤ ਤਰੀਕੇ ਨਾਲ ਕੀਤਾ ਵਾ। ਦੋ ਸੀਵਰ ਪਏ ਆ ਛੱਪੜ ਦੇ ਵਿੱਚ, ਠੀਕ ਹੈ ਕਿ ਨਹੀਂ? ਤੇ ਫਿਰ ਵੀ ਪਾਣੀ ਨਹੀਂ ਨਿਕਲ ਰਿਹਾ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਅਸੀਂ ਇਹਦਾ ਕੋਈ ਮਸਲਾ ਹੱਲ ਕਰਾਂਗੇ ਜਲਦੀ ਤੋਂ ਜਲਦੀ ਇਹਦਾ। ਅਸੀਂ ਅੱਗੇ ਵੀ ਐਸਡੀਐਮ ਸਾਹਿਬ ਨਾਲ ਗੱਲਬਾਤ ਕੀਤੀ ਹੈ ਛੱਪੜ ਬਾਰੇ, ਇਹਦਾ ਮਸਲਾ ਹੱਲ ਕਰਾਂਗੇ ਜਲਦੀ ਤੋਂ ਜਲਦੀ।